ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ।
ਸਾਜਦ ਹੁਸੈਨ ਜੀ।
ਸਾਜਦ ਹੁਸੈਨ ਤੇ ਲਹਿੰਦੇ ਪੰਜਾਬ ਤੋਂ?
ਨਿਹੰਗ ਜੀ।
ਸਾਜਦ ਹੁਸੈਨ ਨਿਹੰਗ।
ਨਿਹੰਗ।
ਹੁਣ ਅਸੀਂ ਸਿੰਧ ਹੈਦਰਾਬਾਦ।
ਅੱਛਾ, ਸਿੰਧ ਹੈਦਰਾਬਾਦ ਦਾ ਸਦਾ ਹੁਸੈਨ। ਕਿਹੜੀ ਥਾਂ ਤੋਂ ਆਏ?
ਗੁਜਰਾਤ।
Virasat model Atinder Gill YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਉੱਪਰ ਸਾਰੇ ਸਤਿਕਾਰਯੋਗ ਦਰਸ਼ਕਾਂ ਦਾ ਸਵਾਗਤ ਆ। ਅਸੀਂ ਆਪ ਜੀ ਨੂੰ ਪਾਕਿਸਤਾਨ ਵਿਖੇ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ। ਇਸ ਸੰਬੰਧੀ ਇੱਕ ਵਲੋਗ ਅਸੀਂ ਪਹਿਲਾਂ ਅਪਲੋਡ ਕਰਤਾ, ਦੂਜੇ ਵਲੋਗ 'ਚ ਨਵੇਂ ਦਰਸ਼ਕਾਂ ਨੂੰ ਜਾਣਕਾਰੀ ਦੇ ਰਹੇ ਹਾਂ। ਪਿੰਡੋਂ ਆਪਾਂ ਚੱਲ ਕੇ ਪਹੁੰਚੇ ਡੇਰਾ ਬਾਬਾ ਨਾਨਕ। ਇੱਥੇ ਆਪਾਂ ਰਾਤ ਰਹਿ ਕੇ ਅਤੇ ਸੁਬਾਹ ਇੱਥੇ ਆਪਾਂ ਸਾਹਮਣੇ ਜਿਹੜਾ ਦਿਖਾਈ ਦੇ ਰਿਹਾ ਤੁਹਾਨੂੰ ਸਕਰੀਨ 'ਤੇ ਕਮਿਊਨਿਟੀ ਹੈਲਥ ਸੈਂਟਰ ਹੈ, ਇੱਥੋਂ ਆਪਾਂ ਕਰੋਨਾ ਰਿਪੋਰਟ ਕਰਵਾਈ ਅਤੇ ਇੱਥੋਂ ਆਪਾਂ ਫਿਰ ਰਵਾਨਾ ਹੋਏ ਕਰਤਾਰਪੁਰ ਸਾਹਿਬ ਨੂੰ। ਕਰੋਨਾ ਰਿਪੋਰਟ ਆਪਾਂ ਕਰਾ ਲਈ ਆ। ਓਕੇ ਜੀ, ਕਰਤਾਰਪੁਰ ਸਾਹਿਬ ਲਾਂਘਾ, ਇੱਥੋਂ ਕੋਰੀਡੋਰ ਦੇ ਰਾਹੀਂ ਆਪਾਂ ਪਹੁੰਚਾਂਗੇ। ਉਵੇਂ ਲਿਖਿਆ ਕਰਤਾਰਪੁਰ ਲਾਂਘਾ। ਇਹ ਆ ਗਿਆ ਜੀ ਗੇਟ। ਉੱਥੋਂ ਆਪਾਂ ਚੈਕਿੰਗ ਕਰਵਾ ਲਈ ਆ ਤੇ ਹੁਣ ਆਪਾਂ ਆ ਗਏ ਇੱਥੇ ਕਰਤਾਰਪੁਰ ਸਾਹਿਬ ਕੋਰੀਡੋਰ ਤੇ। ਉਹ ਸਾਹਮਣੇ ਪਾਕਿਸਤਾਨ ਆ, ਇੱਥੋਂ ਮੁੜ ਜਾਣਾ ਆਪਾਂ, ਪਾਰਕਿੰਗ 'ਚ ਗੱਡੀ ਲਾਉਣੀ ਆ। ਹੁਣ ਆਪਾਂ ਪਹੁੰਚੇ ਹਾਂ ਕਰਤਾਰਪੁਰ ਸਾਹਿਬ ਕੋਰੀਡੋਰ 'ਤੇ। ਇੱਥੋਂ ਆਪਾਂ ਇਮੀਗ੍ਰੇਸ਼ਨ ਕਰਵਾ ਕੇ ਦਾਖਲ ਹੋਵਾਂਗੇ ਪਾਕਿਸਤਾਨ ਵਿੱਚ। ਕਰਤਾਰਪੁਰ ਸਾਹਿਬ ਕੋਰੀਡੋਰ, ਡੇਰਾ ਬਾਬਾ ਨਾਨਕ। ਇਮੀਗ੍ਰੇਸ਼ਨ ਕਰਵਾ ਕੇ ਆਪਾਂ ਆ ਗਏ ਬਾਹਰ। ਇੱਥੋਂ ਫਿਰ ਆਹ ਗੱਡੀਆਂ ਜਿਹੜੀਆਂ ਛੋਟੀਆਂ ਤੇ ਆਪਾਂ ਨੂੰ ਲੈ ਕੇ ਜਾਂਦੇ ਆ ਭਾਰਤ ਅਤੇ ਪਾਕਿਸਤਾਨ ਦੇ ਗੇਟ 'ਤੇ, ਬਾਰਡਰ 'ਤੇ, ਜਿੱਥੇ ਆਪਾਂ ਹੁਣ ਪਹੁੰਚ ਚੁੱਕੇ ਹਾਂ।
ਇਹ ਸਾਹਮਣੇ ਦਿਖਾਈ ਦੇ ਰਹੀ ਹੈ ਜ਼ੀਰੋ ਲਾਈਨ, ਇਹ ਇੰਡੀਆ ਤੇ ਇੱਧਰ ਪਾਕਿਸਤਾਨ। ਇਹ ਬੱਸ 'ਤੇ ਆਪਾਂ ਜਾਣਾ, ਆਪਾਂ ਇੱਧਰ ਆ ਗਏ ਹਾਂ ਪਾਕਿਸਤਾਨ 'ਚ ਤੇ ਉਹ ਸਾਹਮਣੇ ਆ ਗਿਆ ਇੰਡੀਆ। ਇਹ ਡਾਲਰ ਆ ਜੀ, ਵੀਹ ਡਾਲਰ ਫੀਸ ਯੂ ਐਸ ਏ ਦੇ। ਵੀਹ ਡਾਲਰ ਦੀ ਆਪਾਂ ਨੂੰ ਆਹ ਪਰਚੀ ਮਿਲਦੀ ਆ। ਸਿਰਫ ਇਹ ਪਰਚੀ 'ਤੇ ਮੋਹਰ ਲੱਗਦੀ ਆ। ਆਪਣੇ ਕਈ ਬੰਦੇ ਕਹਿੰਦੇ ਜੀ ਪਾਸਪੋਰਟ 'ਤੇ, ਉਹ ਡਰਦੇ ਆ, ਪਾਸਪੋਰਟ 'ਤੇ ਕੋਈ ਮੋਹਰ ਨਹੀਂ ਲੱਗਦੀ। ਸੋ ਆਓ ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦੇ।
ਚੱਲ ਕੇ ਆਪਾਂ ਇਮੀਗ੍ਰੇਸ਼ਨ ਕਰਵਾਈ ਪਾਕਿਸਤਾਨ ਇਮੀਗ੍ਰੇਸ਼ਨ ਕੇਂਦਰ ਤੋਂ, ਤਾਂ ਫਿਰ ਇੱਥੋਂ ਗੁਰਦੁਆਰਾ ਸਾਹਿਬ ਨੂੰ ਹੋਏ ਰਵਾਨਾ।
ਗੁਰਦੁਆਰਾ ਕਰਤਾਰਪੁਰ ਸਾਹਿਬ, ਜਿੱਥੇ ਰੂਹ ਨੂੰ ਸਕੂਨ ਮਿਲਦਾ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ।
ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਬਿਸਰਤ ਸਦਾ ਖੁਆਰੀ, ਤਾ ਕਉ ਧੋਖਾ ਕਹਾ ਵਿਆਪੈ, ਜਾ ਕਉ ਓਟ ਤੁਹਾਰੀ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਘਰ ਵਿਖੇ ਇੱਕ ਘੰਟੇ ਬਾਅਦ ਫਿਰ ਤੋਂ ਅਰਦਾਸ ਸੰਗਤ ਦੀ ਜੋਦੜੀ ਹੋਏਗੀ।
ਗੁਰਦੁਆਰਾ ਕਰਤਾਰਪੁਰ ਸਾਹਿਬ ਜੀ। ਇਹ ਉਹ ਖੂਹ ਆ ਜਿੱਥੋਂ ਬਾਬਾ ਨਾਨਕ ਜੀ ਆਪਣੇ ਹੱਥੀਂ ਖੂਹ ਗੇੜ ਕੇ ਤੇ ਉਧਰ ਉਧਰ ਉਹਨਾਂ ਦੇ ਸਾਹਮਣੇ ਜਿੱਥੇ ਸੰਗਤ ਦਿਸਦੀ ਆ, ਉਧਰ ਜ਼ਮੀਨ ਸੀ, ਉੱਥੇ ਸਿੰਚਾਈ ਕਰਦੇ ਸੀ।
ਮੇਰਾ ਨਾਮ ਮਿੱਠੂ ਹੈ ਜੀ।
ਅੱਛਾ ਮਿੱਠੂ ਜੀ, ਇੱਥੇ ਸੇਵਾਦਾਰ? ਠੀਕ ਆ ਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ।
ਧੰਨਵਾਦ ਤੁਹਾਡਾ ਜੀ।
ਜੀ।
ਅਕਸ਼ੇ ਕੁਮਾਰ।
ਅਕਸ਼ੇ ਕੁਮਾਰ। ਤੁਹਾਡਾ ਜੀ?
ਸਾਗਰ।
ਹਾਂਜੀ, ਸਾਗਰ ਕੁਮਾਰ।
ਸਾਗਰ ਕੁਮਾਰ।
ਸਲਾਮ ਅਲੈਕੁਮ ਜੀ, ਅਕਸ਼ੇ ਜੀ ਤੇ ਸਾਗਰ ਕੁਮਾਰ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਠੀਕ ਠਾਕ ਜੀ।
ਹਾਂਜੀ ਹਾਂਜੀ, ਹੋਰ ਠੀਕ ਠਾਕ ਜੀ? ਚਲੋ ਠੀਕ ਹੈ ਜੀ। ਮੈਂ ਕਿਹਾ ਦਰਸ਼ਨ ਕਰਾਈਏ ਸੰਗਤਾਂ ਦੇ ਤੁਹਾਨੂੰ। ਤੇ ਇਹ ਲੰਗਰ ਹਾਲ ਹੈ ਜੀ, ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ ਜਿਹੜਾ। ਬਾਕੀ ਬਾਬਾ ਨਾਨਕ ਜੀ ਦੇ ਗੁਰਪੁਰਬ ਦੀਆਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਅੱਜ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਦੇਵ ਜੀ ਦਾ।
ਭੈਣ ਜੀ, ਕੀ ਨਾਂ ਤੇ ਤੁਹਾਡਾ ਜੀ? ਹਾਂਜੀ, ਅਲਿਸ਼ਬਾ। ਚਲੋ, ਤੁਹਾਨੂੰ ਬਾਬਾ ਜੀ ਦੇ ਗੁਰਪੁਰਬ ਦੀਆਂ ਮੁਬਾਰਕਾਂ ਬਹੁਤ ਬਹੁਤ, ਤੇ ਤੁਸੀਂ ਪ੍ਰਸ਼ਾਦਾ ਤੇ ਸੇਵਾ ਕਰਦੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਕੀ ਨਾਂ ਜੀ?
ਮੁਹੰਮਦ ਅਨਵਰ ਜੀ।
ਮੁਹੰਮਦ ਅਨਵਰ। ਤੇ ਤੁਹਾਡਾ ਭਾਈ ਸਾਹਿਬ? ਹਾਂਜੀ, ਅਮਾਨਤ। ਤੇ ਤੁਹਾਡਾ ਜੀ? ਹਾਂਜੀ, ਕੀ ਨਾਂ? ਸਾਈਂ ਦਾਸ। ਤੇ ਉਹਨਾਂ ਦਾ? ਨਰੇਸ਼ ਕੁਮਾਰ। ਨਰੇਸ਼ ਕੁਮਾਰ। ਜਿਹੜੀਆਂ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ, ਤੇ ਤੁਸੀਂ ਸੇਵਾ ਕਰਦੇ ਲੰਗਰ, ਤੁਹਾਨੂੰ ਬਹੁਤ ਬਹੁਤ ਤੁਹਾਡੀਆਂ ਮੁਬਾਰਕਾਂ ਤੇ ਤੁਹਾਡਾ ਬਹੁਤ ਸ਼ੁਕਰੀਆ, ਤੁਹਾਡਾ ਧੰਨਵਾਦ। ਸੇਵਾ ਕਰਦੇ ਸੰਗਤ ਨੂੰ ਪ੍ਰਸ਼ਾਦਾ ਛਕਾਉਂਦੇ ਆ। ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ।
ਭਵਜਲ ਜਗਤ ਤਰਾਇਣ, ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਮਿਲ ਗਾਇਨ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਹੁਸੈਨ। ਕਿਹੜੀ ਥਾਂ ਤੋਂ ਆਏ?
ਗੁਜਰਾਤ ਤੋਂ।
ਗੁਜਰਾਤ ਤੋਂ। ਪਹਿਲੀ ਵਾਰੀ ਆਏ ਆ? ਠੀਕ ਆ।
ਅੱਗੇ ਵੀ ਆਤੇ ਆਪ?
ਅਸੀਂ ਵੀ ਤੀਸਰੀ ਵਾਰ ਆਏ ਹਾਂ। ਕੀ ਸ਼ੁਭ ਨਾਂ ਜੀ?
ਸਾਜਦ ਹੁਸੈਨ ਜੀ।
ਸਾਜਦ ਹੁਸੈਨ। ਤੇ ਲਹਿੰਦੇ ਪੰਜਾਬ ਤੋਂ?
ਹਾਂਜੀ, ਸਾਜਦ ਹੁਸੈਨ ਨਿਹੰਗ ਜੀ।
ਸਾਜਦ ਹੁਸੈਨ ਨਿਹੰਗ।
ਨਿਹੰਗ, ਹਾਂਜੀ। ਮੈਂ
ਤੇ ਲਹਿੰਦੇ ਪੰਜਾਬ ਤੋਂ ਇਸੇ ਕਿਹੜੇ ਜ਼ਿਲ੍ਹੇ ਚੋਂ?
ਮੈਂ ਇੱਥੋਂ ਡਿਸਟ੍ਰਿਕਟ ਮੁਲਤਾਨ।
ਮੁਲਤਾਨ।
ਹਾਂਜੀ।
ਤੇ ਪਿੰਡ ਨਾਲ ਕਿਹੜਾ?
ਪਿੰਡ ਮੇਰਾ ਹੈ ਜੀ ਅ, ਅ, ਆਪਣਾ ਉਣੱਤਰ ਡਬਲਿਊ ਪੀ ਹੈ।
ਉਣੱਤਰ ਡਬਲਯੂ।
ਸਾਡਾ ਇੱਥੇ ਇੰਡੀਆ ਵਿੱਚ ਸੀ ਬਲੂਰਾਂ ਚੱਕ।
ਕਿਹੜਾ ਜੀ?
ਬਲੂਰਾਂ।
ਜ- ਜ਼ਿਲ੍ਹਾ ਕਿਹੜਾ ਸੀ?
ਜ਼ਿਲ੍ਹਾ ਮੇਰੇ ਖਿਆਲ ਲੁਧਿਆਣਾ ਸੀ ਸ਼ਾਇਦ ਗਾਲਬਨ, ਹਾਂ।
ਲੁਧਿਆਣੇ। ਠੀਕ ਹੈ, ਸਾਡੇ ਤੋਂ ਸੌ ਕਿਲੋਮੀਟਰ ਪੈ ਜਾਂਦਾ ਦੂਰ।
ਅੱਛਾ, ਮਾਸ਼ਾਅੱਲਾ।
ਠੀਕ ਹੈ, ਚਲੋ ਮਿਲ ਕੇ ਬਹੁਤ ਵਧੀਆ ਲੱਗਾ।
ਗੁੱਡ ਗੁੱਡ। ਨਹੀਂ ਸਰ, ਬੜੀ ਬ- ਜੀ ਆਇਆਂ ਨੂੰ ਸਰ ਫॉर ਪੰਜਾਬ।
ਹਾਂ ਜੀ,
ਇੱਥੇ ਤੁਹਾਡਾ ਸਵਾਗਤ ਹੈ ਜੀ। ਸਹੀ।
ਚਲੋ ਸ਼ੁਕਰੀਆ ਜੀ।
ਤੁਹਾਡੀ ਕੋਈ ਖਿਦਮਤ ਅਸੀਂ ਪ੍ਰੋਪਰਲੀ ਨਹੀਂ ਕਰ ਪਾਵਾਂਗੇ।
ਨਹੀਂ ਨਹੀਂ, ਬਹੁਤ ਖਿਦਮਤ ਆਈ, ਬੜੀ ਸ਼ਾਂਤੀ ਇੱਥੇ ਮਿਲੀ ਹੈ, ਬਹੁਤ ਵਧੀਆ ਲੱਗਾ।
ਹਾਂਜੀ, ਇਨਸ਼ਾਅੱਲਾ। ਹਾਂਜੀ, ਜਜ਼ਾਕੱਲਾ।
ਤੇ ਹੁਣ ਸਮਾਂ ਜਾਣ ਵਾਲਾ ਹੋ ਗਿਆ, ਨਹੀਂ ਤਾਂ ਕੋਈ ਗੱਲਾਂ ਹੋਰ ਕਰਦੇ ਢੇਰ ਸਾਰੀਆਂ।
ਅੱਛਾ ਜੀ, ਅੱਛਾ। ਤੁਹਾਡੇ ਕਿ- ਤੁਸੀਂ ਕਿੰਨੇ ਵਜੇ ਲਿਫਟ ਲੈਫਟ ਕਰਨਾ ਇੱਥੋਂ?
ਸਾਡੇ ਸਾਢੇ ਚਾਰ ਦਾ ਇੱਥੇ ਥੋੜ੍ਹਾ ਜਿਹਾ ਬਾਜ਼ਾਰ ਮਾੜਾ ਜਿਹਾ ਜਾਣਾ ਹੁਣ ਥੋੜ੍ਹਾ।
ਅੱਛਾ, ਇੱਥੇ ਦੇ ਤਿੰਨ ਸੋਲਾਂ।
ਹਾਂ, ਹੁਣ ਟਾਈਮ ਤੁਹਾਡੇ ਕਿੰਨਾ ਹੋਇਆ? ਤਿੰਨ ਸੋਲਾਂ।
ਹਾਂਜੀ।
ਤੇ ਸਾਢੇ ਚਾਰ ਇੱਥੋਂ ਤੁਰਨਾ।
ਅੱਛਾ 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 ਅੱਛਾ। ਚਲੋ ਹੈ ਤੁਹਾਡਾ
ਇਹ ਵੀ ਤੁਹਾਡੇ ਨਾਲ ਭਾਈ ਸਾਹਿਬ।
ਜੀ।
ਖਾਲਿਦ ਵੜੈਚ ਸਾਹਿਬ।
ਤੁਹਾਡਾ ਕੀ ਨਾਂ ਜੀ?
ਖਾਲਦ ਵੜੈਚ।
ਖਾਲਦ ਵੜੈਚ। ਤੇ ਤੁਸੀਂ ਵੀ ਉੱਥੋਂ ਇਹਨਾਂ ਦੇ ਨਾਲ ਹੀ ਮੁਲਤਾਨ ਤੋਂ ਹੀ?
ਇਹ ਸਿੰਧ ਤੋਂ।
ਅੱਛਾ, ਸਿੰਧ ਤੋਂ।
ਸਿੰਧ ਤੋਂ ਮੈਂ ਬੇਸਿਕਲੀ ਗੁਜਰਾਤ ਤੋਂ, ਪੰਜਾਬ ਤੋਂ।
ਗੁਜਰਾਤ, ਪੰਜਾਬ, ਸਿੰਧ। ਇੱਥੋਂ ਬਹੁਤ ਦੂਰ ਪੈ ਜਾਂਦਾ ਹੋਣਾ।
ਗੁਜਰਾਤ ਇੱਥੋਂ ਹੈ ਦੋ ਘੰਟੇ ਦਾ ਸਫ਼ਰ।
ਅੱਛਾ, ਨੇੜੇ ਹੀ ਫਿਰ ਤਾਂ। ਮੈਂ ਕਿਹਾ ਜ਼ਿਆਦਾ ਕਿਤੇ।
ਮਗਰ ਸਿੰਧ ਜਿਹੜਾ ਹੈ ਨਾ,
ਨਹੀਂ, ਹੁਣ ਅਸੀਂ ਸਿੰਧ ਹੈਦਰਾਬਾਦ।
ਅੱਛਾ, ਸਿੰਧ ਹੈਦਰਾਬਾਦ, ਉਹ ਦੂਰ ਹੋਣਾ ਜੀ।
ਹਾਂਜੀ,
ਉਹ ਦੂਰ ਹੈ,
ਉਹ ਫਿਰ
ਠੀਕ।
ਅਠਾਰਾਂ ਉੱਨੀ ਘੰਟੇ ਦਾ ਸਫ਼ਰ ਹੋ ਜਾਂਦਾ
ਉਹ ਮੇਰੇ ਖਿਆਲ ਹੋਏਗਾ ਸੱਤ ਸੌ
ਅਠਾਰਾਂ ਉੱਨੀ ਘੰਟੇ ਦਾ।
ਬਾਈ ਰੋਡ। ਹਾਂ, ਬਾਈ ਰੋਡ।
ਦੀਵਾਨ ਹਾਲ। ਗੁਰਦੁਆਰਾ ਸਾਹਿਬ ਦੇ ਕਰੋ ਜੀ ਦਰਸ਼ਨ, ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ। ਤੇ ਆਸੇ ਪਾਸੇ ਦਾ ਝਾਕਾ ਵੇਖ ਲਓ। ਅੱਜ ਪ੍ਰਕਾਸ਼ ਦਿਹਾੜਾ ਬਾਬਾ ਨਾਨਕ ਜੀ ਦਾ, ਅਵਤਾਰ ਧਾਰਿਆ ਸੀ ਬਾਬਾ ਜੀ ਨੇ ਅੱਜ ਦੇ ਦਿਨ। ਇੱਥੇ ਉਹਨਾਂ ਨੇ ਆਪਦੀ ਜ਼ਿੰਦਗੀ ਦਾ ਵੱਡਾ ਹਿੱਸਾ ਬਿਤਾਇਆ ਤੇ ਲੋਕਾਂ ਨੂੰ ਸੱਚੀ ਕਿਰਤ ਕਰਨੀ ਸਿਖਾਈ, ਹੱਕ ਸੱਚ ਹੱਕ ਸੱਚ ਤੇ ਚੱਲਣ ਦਾ ਉਪਦੇਸ਼ ਦਿੱਤਾ। ਮੇਰੇ ਪਿੱਛੇ ਦਿਖਾਈ ਦਿੰਦਾ ਦੂਰ ਖੂਹ, ਉਸ ਖੂਹ ਨੂੰ ਹੱਥੀਂ ਉਹ ਗੇੜਦੇ ਸੀ। ਉਹ ਨਾਲ ਗੁਰਦੁਆਰਾ ਸਾਹਿਬ ਦੇ ਸਾਈਡ ਤੇ ਉੱਥੋਂ ਗੇੜ ਕੇ ਇੱਥੇ ਫਿਰ ਉਹ ਇਧਰ ਖੇਤ ਆ ਉਹਨਾਂ ਦੇ,
ਇੱਥੋਂ ਤੱਕ ਉਹ ਸਿੰਚਾਈ ਕਰਦੇ ਸੀ ਪਾਣੀ ਦੀ, ਆਪਦੇ ਖੇਤਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ ਉਹ ਉਹ ਸਿੰਚਾਈ ਕਰਦੇ ਸੀ। ਮਤਲਬ ਕਿ ਵੀ ਲੋਕਾਂ ਨੂੰ ਹੱਕ ਸੱਚ 'ਤੇ ਚੱਲਣ ਦੀ ਉਹਨਾਂ ਨੇ ਉਪਦੇਸ਼ ਦਿੱਤਾ ਅਤੇ ਸੱਚੀ ਕਿਰਤ ਕਰਨੀ ਸਿਖਾਈ। ਕਿਰਤ ਕਰਨੀ ਕੋਈ ਮਾੜੀ ਨਹੀਂ। ਇਹ ਜਦੋਂ ਪਹਿਲੋਂ ਲਾਂਘਾ ਖੋਲ੍ਹਿਆ ਸੀ ਸਤਿਕਾਰਯੋਗ ਇਮਰਾਨ ਖਾਨ ਜੀ, ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ, ਉਦੋਂ ਪ੍ਰਧਾਨ ਮੰਤਰੀ ਸਨ, ਤਾਂ ਉਦੋਂ ਉਹਨਾਂ ਨੇ ਇਹਦਾ ਉਦਘਾਟਨ ਕੀਤਾ ਸੀ। ਸਾਹਮਣੇ ਗੁਰਦੁਆਰਾ ਸਾਹਿਬ ਆਹ ਇਸ ਟਾਈਮ 'ਤੇ ਸ੍ਰੀ ਸਾਹਿਬ ਦਾ ਚਿੰਨ੍ਹ, ਉਦਘਾਟਨੀ ਸਮਾਰੋਹ ਨਵੰਬਰ ਦੋ ਹਜ਼ਾਰ ਅਠਾਰਾਂ, ਇਨੈਗੋਰੇਸ਼ਨ ਸੈਰੇਮਨੀ ਨਵੰਬਰ ਦੋ ਹਜ਼ਾਰ ਉੱਨੀ। ਨਵੰਬਰ ਦੋ ਹਜ਼ਾਰ ਉੱਨੀ ਨੂੰ ਉਹਨਾਂ ਨੇ ਉਦਘਾਟਨ ਕੀਤਾ, ਸਮਰਪਿਤ ਕਰਤਾ ਵਿਸ਼ਵ ਭਰ ਦੇ ਲੋਕਾਂ ਵਾਸਤੇ, ਇਹ ਲਾਂਘਾ ਖੋਲ੍ਹ ਦਿੱਤਾ, ਜਿਹਦਾ ਸਭ ਤੋਂ ਵੱਡਾ ਫਾਇਦਾ ਹਿੰਦੁਸਤਾਨ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਹੋਇਆ, ਸਾਰੀ ਦੁਨੀਆ ਨੂੰ ਫਾਇਦਾ ਹੋਇਆ, ਵਿਸ਼ੇਸ਼ ਕਰਕੇ ਸਾਨੂੰ ਚੜ੍ਹਦੇ ਪੰਜਾਬ ਵਾਲਿਆਂ ਨੂੰ ਕੁਛ ਜ਼ਿਆਦਾ ਹੀ। ਸੁੰਦਰ ਤੇ ਮਨਮੋਹਕ ਦ੍ਰਿਸ਼ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ, ਆਸਾ ਪਾਸਾ ਗੁਰਦੁਆਰਾ ਸਾਹਿਬ ਦਾ ਦ੍ਰਿਸ਼, ਅਲੌਕਿਕ ਦ੍ਰਿਸ਼ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ, ਜਿੱਥੇ ਸੱਚਾ ਸੁੱਖ ਮਿਲਦਾ, ਰੂਹ ਨੂੰ ਸਕੂਨ ਮਿਲਦਾ। ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ। ਇਹ ਮਾਰਕੀਟ ਆ ਜੀ ਛੋਟੀ ਜਿਹੀ ਪਾਕਿਸਤਾਨ ਵਿਖੇ, ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮਾਰਕੀਟ ਆ। ਸ਼ਰਧਾਲੂ ਜਿਹੜੇ ਆਉਂਦੇ ਆ, ਉਹ ਛੋਟਾ ਮੋਟਾ ਕੋਈ ਸਮਾਨ ਲੈ ਕੇ ਜਾਂਦੇ ਆ।
Pink dry fruit fruit small Multani ਸੋਨ ਹਲਵਾ ਤਿੰਨ ਸੌ ਸੱਤ, ਬੜਾ ਸੋਹਣਾ ਬਣਿਆ। ਆਹ ਹਿੱਸਾ ਕੁਛ ਨਵਾਂ ਬਣਿਆ ਐਤਕੀ, ਪਤਾ ਨਹੀਂ ਸੀ, ਐਤਕੀ ਪਤਾ ਲੱਗਾ ਵੀ ਕੁਛ ਇਹ ਵੀ ਬਣ ਗਿਆ।
ਭਾਈ ਮਰਦਾਨਾ ਜੀ ਦੀ ਪ੍ਰਤਿਮਾ।
ਆਹ ਮਾਰਕੀਟ ਦਾ ਦ੍ਰਿਸ਼ ਹੈ ਇੱਥੇ, ਭਾਈ ਜੀਤਾ ਜੀ ਬਾਜ਼ਾਰ ਤੇ ਨਾਮ ਤੇ ਮਾਰਕੀਟ ਬਣੀ ਛੋਟੀ ਜਿਹੀ ਸ਼ਰਧਾਲੂਆਂ ਵਾਸਤੇ ਇਹ। ਤੇ ਕੱਪੜੇ, ਜੁੱਤੀਆਂ, ਡਰਾਈ ਫਰੂਟ, ਵੱਖ ਵੱਖ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ। ਸਮਾਂ ਭਾਵੇਂ ਮੌਕੇ ਤੇ ਮੌਕੇ ਆਉਂਦੇ ਸ਼ਰਧਾਲੂ, ਥੋੜ੍ਹਾ ਬਹੁਤਾ ਲੈ ਜਾਂਦੇ ਸਮਾਨ।
ਫੋਟੋ ਦੁਕਾਨ ਦੀ ਲੈ ਜਾਓ।
ਪਾਕ ਡਰਾਈ ਫਰੂਟਸ ਮਾਲ।
ਚੰਗੀ ਨਿਕਲੇਗੀ ਤਾਂ ਦਸਾਂ ਬੰਦਿਆਂ ਨੂੰ ਦੱਸਣਾ ਤੇ ਮਾੜੀ ਨਿਕਲੇਗੀ ਤੇ ਸਾਰੇ ਵੀ ਸੌ ਬੰਦਿਆਂ ਨੂੰ ਦੱਸਣਾ ਵੀ ਆਹ ਦੁਕਾਨ ਤੇ ਨਹੀਂ ਜਾਣਾ।
ਆਪਣਾ ਸ਼ੁਭ ਨਾਮ ਕੀ ਹੈ?
ਅਲੀ ਅਸਗਰ ਵੀਰ ਜੀ।
ਅਲੀ ਅਸਗਰ।
ਹਾਂਜੀ।
ਆ ਦੋਸਤੋ, ਅਲੀ ਅਸਗਰ ਜੀ ਆ, ਇਹਨਾਂ ਤੋਂ ਡਰਾਈ ਫਰੂਟ ਲਿਆ ਆ, ਵਰਤ ਕੇ ਵੇਹਨੇ ਆ। ਇਹ ਤਾਂ ਸਾਰੇ ਸੰਗਤ ਫਿਰ ਇਸੇ ਕੋਲ ਲੈ ਕੇ ਜਾਵਾਂਗੇ ਆਪਾਂ।
ਚਲੋ।
ਤੇ ਚਲੋ, ਸ਼ੁਕਰੀਆ ਤੁਹਾਡਾ।
ਇਹ ਪਾਕਿਸਤਾਨੀ ਕਰੰਸੀ ਆ ਜਿਹੜੀ ਆਪਾਂ ਉੱਥੋਂ ਇਮੀਗ੍ਰੇਸ਼ਨ ਦੇ ਨਾਲ ਆਫਿਸ ਸੀਗਾ ਇੱਕ, ਉੱਥੋਂ ਕਨਵਰਟ ਕਰਾਈ ਸੀ ਆਪਣੇ ਪੈਸਿਆਂ ਦੇ ਨਾਲ।
ਚਲੋ ਲੈ ਕਰ
ਹੁਣ ਆਪਾਂ ਨੂੰ ਵੱਧ ਕੇ ਕੋਈ ਜ਼ਿਆਦਾ ਸਮਾਨ ਨਹੀਂ ਖਰੀਦਿਆ ਹੋਣਾ, ਇਹਨੂੰ ਆਪਾਂ ਵਾਪਸ ਕਰ ਸਕਦੇ ਹਾਂ, ਹੁਣ ਵਾਪਸ ਕਰਾਂਗੇ।
ਠੀਕ ਆ ਯਾਰ, ਉਧਰ ਆਪਣੇ ਬੰਦੇ ਉਧਰ ਹੀ ਹੁੰਦੇ ਸੀ ਜ਼ਿਆਦੇ ਆਪਣੇ ਪਰਿਵਾਰ ਵੈਸ਼ਨਾਂ ਦੇ।
ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਪ੍ਰਵਾਨਗੀ ਕਰਤੀ ਹੈ ਭਾਰਤ ਨੂੰ।
ਨਹੀਂ ਜਾਂਦਾ ਹੋਣਾ।
ਆ ਗਿਆ ਰਾਵੀ ਦਰਿਆ।
ਰਹਿ ਗਿਆ ਹੈ। ਸਾਡਾ ਪਿੰਡ ਵੀ ਉੱਥੋਂ ਪੁਰਾਣਾ ਮੁੜ ਕੇ ਹੁਣ ਵੀ ਨਾਮ ਮੁੱਕ ਜਾਂਦਾ। ਇਹ ਨਨਕਾਣਾ ਸਾਹਿਬ ਤੋਂ ਕਿੰਨਾ ਦੂਰ ਹੈ ਜਰਾ?
ਉਧਰ ਵੀ ਆਪਣੇ ਹੋਣਗੇ ਮੁਲਕੇ ਜੀ ਵੀ ਵੈਸੇ ਪਰਿਵਾਰਾਂ ਦੇ ਹਨਾ, ਉਧਰ ਹੋਣਗੇ, ਉਧਰ ਕਸੂਰ ਚ ਵਾਹਵਾ ਨੇ, ਚੰਗੇ ਨੇ। ਨਹੀਂ ਨਹੀਂ, ਧਿਆਨ ਨਹੀਂ ਭੁੱਲਣਾ।
ਪਾਕਿਸਤਾਨ ਦਾ ਇਮੀਗ੍ਰੇਸ਼ਨ ਕੇਂਦਰ। ਪੰਜ ਵਜੇ ਦਾ ਸਮਾਂ ਹੋ ਗਿਆ ਪਾਕਿਸਤਾਨ ਇਮੀਗ੍ਰੇਸ਼ਨ ਤੇ ਆ ਬੱਸ ਤੇ ਆਪਾਂ ਚੱਲੇ ਹਾਂ।
ਚੱਲੇ ਆ ਬਸ, ਕਿਉਂਕਿ ਬਸ ਲਾਸਟ ਸਵਾਰੀਆਂ ਨੇ।
ਚਲੋ ਜੀ, ਚਲੋ ਬੈਠੋ।
ਸਤਿ ਸ੍ਰੀ ਅਕਾਲ।
ਕੀ ਵੀਰ, ਕੀ ਸ਼ੁਭ ਨਾਮ ਆਪਣਾ?
ਮੇਰਾ ਨਾਮ ਉਸਮਾਨ ਅਲੀ ਹੈ ਭਾਜੀ।
ਉਸਮਾਨ ਅਲੀ ਜੀ ਪਹਿਲਾਂ ਸਵੇਰੇ ਲੈ ਕੇ ਆਏ ਸੀਗੇ, ਤੇ ਹੁਣ ਫਿਰ ਵਾਪਸੀ ਵਾਪਸੀ ਫਿਰ।
ਸਵੇਰੇ ਲੈ ਕੇ ਵੀ ਆਏ ਜੀ, ਇਹਨਾਂ ਸੇਵਾ ਲੁੱਟੀ, ਹੁਣ ਜਾਣ ਦੀ ਵੀ ਸੇਵਾ ਇਹੀ ਲੁੱਟਦੇ ਪਏ ਨੇ ਜੀ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਨਾ ਬਾਬਾ।
ਅੱਜ ਦੀ ਸਫ਼ਰ ਦੀ ਅਖੀਰਲੀ ਬੱਸ ਇਹ।
ਹਾਂਜੀ ਭਾਜੀ।
ਕਿੰਨੀ ਆ ਉਸਮਾਨ ਅਲੀ ਜੀ ਅੱਜ ਸਾਰੀ ਸੰਗਤ?
ਆਹ ਕੋਈ ਢਾਈ ਤਿੰਨ ਸੌ ਆ ਜਾਂਦੀ ਹੈ ਭਾਜੀ।
ਨਹੀਂ, ਅੱਜ ਸਾਰੀ ਟੋਟਲੀ ਸੰਗਤ ਕਿੰਨੀ ਆਈ ਆ?
ਸਾਢੇ ਚਾਰ ਸੌ, ਸਾਢੇ ਚਾਰ ਸੌ, ਚਾਰ ਸੌ
ਮੈਂ ਸਾਢੇ ਕੁ ਤਿੰਨ ਸੌ ਹੈ ਜੀ। ਨਹੀਂ, ਸਾਢੇ ਤਿੰਨ ਸੌ।
ਸਾਢੇ ਤਿੰਨ,
ਸਤਾਰਾਂ ਅੱਜ, ਚਾਰ ਸੌ ਸਤਾਰਾਂ ਆਏ ਆ।
ਚਾਰ ਸੌ ਸਤਾਰਾਂ।
ਹਾਂਜੀ।
ਚਾਰ ਸੌ ਸਤਾਰਾਂ।
ਚਲੋ ਜੀ, ਪਹੁੰਚ ਗਏ ਆਪਾਂ ਇੱਥੇ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਗੇਟ ਤੇ, ਜ਼ੀਰੋ ਲਾਈਨ ਤੇ।
ਲੋਕਾਂ ਨੇ ਤੇ ਪਾਸਪੋਰਟ ਹੀ ਨਹੀਂ ਬਣੇ ਹੋਏ। ਮਾਮ ਨੂੰ ਮਿਲ ਕੇ ਜਾਉਂਗੇ।
ਹਾਂ,
ਵੀਰੇ, ਮੁੜ ਕੇ ਕੀ ਪਤਾ ਕਦੋਂ ਮਿਲਣਾ, ਅਸਾਂ ਕਦੋਂ ਨਹੀਂ ਮਿਲਣਾ। ਮਿਲ ਕੇ ਜਾਣ ਲੱਗਿਆ, ਮਿਲ ਕੇ ਤੇ ਜਾਣਾ ਯਾਰ। ਸ਼ੁਕਰੀਆ, ਸ਼ੁਕਰੀਆ, ਧੰਨਵਾਦ।
ਇਹ ਬੰਦਾ ਲੈ ਰਹੀ ਹੈ।
ਸਾਰਿਆਂ ਨੂੰ।
ਹੁਣ ਐ ਨਾ ਕਹਿੰਦੇ ਉੱਥੇ ਵੀ ਛੱਡ ਕੇ ਆਣਾ ਜੀ।
ਹਾਂ, ਠੀਕ ਹੈ ਵੀਰੇ।
ਲਾਈਟ ਜ਼ਮਾਨ ਵਾਲੀ ਆ ਗਏ ਜੀ ਬਾਹਰ, ਕਰਵਾ ਕੇ ਇਮੀਗ੍ਰੇਸ਼ਨ ਸਾਰੀ ਬਾਹਰ ਆ ਗਏ ਆਪਾਂ। ਸ਼ਾਮ ਕਰੀਬ ਪੌਣੇ ਛੇ ਦਾ ਟਾਈਮ ਹੋ ਗਿਆ, ਪੰਜ ਵੱਜ ਕੇ ਕਰੀਬ ਚਾਲੀ ਕੁ ਮਿੰਟ ਹੋ ਗਏ ਆ। ਆਪਾਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਕੇ ਆ ਗਏ ਆ।
ਕਰਤਾਰਪੁਰ ਸਾਹਿਬ ਕੋਰੀਡੋਰ ਦਾ ਸ਼ਾਨਦਾਰ ਦ੍ਰਿਸ਼, ਸੰਗਤ ਘਰਾਂ ਨੂੰ ਆ ਰਹੀ ਹੈ। ਕਰਤਾਰਪੁਰ ਸਾਹਿਬ ਕੋਰੀਡੋਰ ਦਾ ਦ੍ਰਿਸ਼, ਸ਼ਾਨਦਾਰ ਦ੍ਰਿਸ਼। Virasat model Atinder Gill YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਨਾਲ ਸਵਾਗਤ ਆ। ਤੇ ਜਿਨ੍ਹਾਂ ਸੱਜਣਾ, ਮਿੱਤਰਾਂ, ਵੀਰਾਂ, ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਵੱਖ-ਵੱਖ ਧਾਰਮਿਕ ਅਤੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਵਾਉਂਦੇ ਰਹਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸੱਜਣਾ ਮਿੱਤਰਾਂ ਤੋਂ ਕਰਵਾਓ ਤੇ ਰਿਸ਼ਤੇਦਾਰਾਂ ਤੋਂ ਕਰਵਾਓ ਅਤੇ ਲਾਈਕ ਕਰੋ ਸਾਡੀ ਵੀਡੀਓ ਨੂੰ ਤੇ ਕਮੈਂਟ ਕਰੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ, ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ। ਸੋ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚਲੋ ਹੁਣ ਚੱਲਦੇ ਹਾਂ ਘਰ ਨੂੰ। ਤੇ ਧੁੰਦ 'ਚ ਆਏ ਸੀ, ਧੁੰਦ ਬਹੁਤ ਜ਼ਿਆਦਾ ਸੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।